ਲੋਕ ਸਭਾ ਚੋਣਾਂ ਦੇ ਚਲਦੇ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਹੋਈਆਂ ਪਈਆਂ ਨੇ। ਸਾਰੀਆਂ ਹੀ ਸਿਆਸੀ ਧਿਰਾਂ ਵੱਲੋਂ ਲੋਕਾਂ ਤੱਕ ਪਹੁੰਚ ਕਰ ਆਪਣੀ ਆਪਣੀ ਪਾਰਟੀ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ, ਤਾਂ ਜੋ ਆਪਣੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਪੱਕੀ ਕੀਤੀ ਜਾ ਸਕੇ। ਇਸੇ ਦੇ ਚਲਦੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸ਼ੈਰੀ ਕਲਸੀ ਵੱਲੋਂ ਪਠਾਨਕੋਟ ਦਾ ਦੌਰਾ ਕੀਤਾ ਗਿਆ। ਗੁਰਦੁਆਰਾ ਸ਼੍ਰੀ ਬਾੜ ਸਾਹਿਬ ਵਿਖੇ ਨਤਮਸਤਕ ਹੋ ਕੇ ਉਹਨਾਂ ਵੱਲੋਂ ਜਿੱਥੇ ਅਸ਼ੀਰਵਾਦ ਲਿੱਤਾ, ਉੱਥੇ ਹੀ ਆਪਣਾ ਪ੍ਰਚਾਰ ਵੀ ਸ਼ੁਰੂ ਕੀਤਾ। ਸ਼ੈਰੀ ਕਲਸੀ ਵੱਲੋਂ ਇੱਕ ਵੱਡੇ ਜਨ ਸਮੂਹ ਨੂੰ ਸੰਬੋਧਨ ਵੀ ਕੀਤਾ, ਜਿਸ ਦੇ ਚਲਦੇ ਲੋਕਾਂ ਦਾ ਭਾਰੀ ਇਕੱਠ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਕਿ ਸ਼ੈਰੀ ਕਲਸੀ ਦੇ ਸਮਰਥਨ ਦੇ ਵਿੱਚ ਪਹੁੰਚ ਉਹਨਾਂ ਦੀ ਜਿੱਤ ਦੇ ਨਾਅਰੇ ਲਗਾ ਰਹੇ ਹੋਣ। ਵੱਡੇ ਜਨ ਸਮੂਹ ਦੇ ਵਿੱਚ ਸ਼ੈਰੀ ਕਲਸੀ ਨੂੰ ਪਾਰਟੀ ਵਰਕਰਾਂ ਵੱਲੋਂ ਸਨਮਾਨਿਤ ਵੀ ਕੀਤਾ ਗਿਆ।
75 ਸਾਲਾਂ ਤੋਂ ਸਾਡੇ ਗੁਰਦਾਸਪੁਰ ਦੇ ਲੋਕ ਸਭਾ ਵਾਲੇ ਹਲਕੇ ਦਾ ਹਰ ਇੱਕ ਨੂੰ ਮੌਕਾ ਦਿੱਤਾ। ਗੁਰਦਾਸਪੁਰ ਦੇ ਵਿੱਚ ਮੁੱਦੇ ਹੀ ਮੁੱਦੇ ਨੇ ਜੀ, ਪਰ ਦੁੱਖ ਦੀ ਗੱਲ ਇਹ ਹੈ, ਇੱਥੋਂ ਦਾ ਮੁੱਦਾ ਕਿਸੇ ਨੇ ਅੱਜ ਤੱਕ ਰੱਖਿਆ ਨਹੀਂ। ਜੇ ਅਕਾਲੀ ਦਲ ਬੀਜੇਪੀ ਦਾ ਲੀਡਰ ਬਣਦਾ ਸੀ ਐਮਪੀ, ਉਹਨੂੰ ਭੇਜਿਆ, ਉਹਨੇ ਕੋਈ ਮੁੱਦੇ ਨਹੀਂ ਚੁੱਕੇ। ਜੇ ਕਾਂਗਰਸ ਦੇ ਭੇਜੇ, ਉਹਨਾਂ ਨੇ ਕੋਈ ਮੁੱਦੇ ਨਹੀਂ ਚੁੱਕੇ। ਸੋ ਕਹਿਣ ਦਾ ਭਾਵ ਹੁਣ ਸਮਾਂ ਹੈ, ਅੱਜ ਆਮ ਘਰਾਂ ਦੇ ਜਵਾਕ ਅੱਗੇ ਆਏ ਨੇ। ਜੇ ਚਾਹੁੰਦੇ ਆ ਗੁਰਦਾਸਪੁਰ ਲੋਕ ਸਭਾ ਦੀ ਤਰੱਕੀ ਚਾਹੁੰਦੇ ਆ, ਤੇ ਮੈਂ ਇਹੋ ਬੇਨਤੀ ਕਰੂੰਗਾ ਵੀ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟ ਪਾਇਓ, ਨਹੀਂ ਤੇ ਨਾ ਵੋਟ। ਇੱਕੋ ਗੱਲ ਪੁੱਛਣਾ ਚਾਹੁੰਦਾ, ਸਭ ਤੋਂ ਪਹਿਲਾਂ ਰੁਜ਼ਗਾਰ ਜ਼ਰੂਰੀ ਹੈ। ਮਹਿੰਗਾਈ ਕਿਸ ਕਦਰ ਵੱਧ ਰਹੀ ਹੈ? ਪੈਟਰੋਲ ਕਿੱਥੇ ਆ, ਡੀਜ਼ਲ ਕਿੱਥੇ ਆ, ਸਿਲੰਡਰ ਕਿੱਥੇ ਆ? ਇੰਡਸਟਰੀ ਕੋਈ ਆਈ ਨਹੀਂ। ਜਿਹੜੀ ਇੱਥੇ ਸਾਡੇ ਧਾਰੀਵਾਲ ਇੱਕ ਉੱਨ ਮਿਲ ਸੀ, ਉਹ ਵੀ ਬੰਦ ਕਰ ਦਿੱਤੀ। ਕਈ ਹਜ਼ਾਰਾਂ ਦੇ ਕਰੀਬ ਉੱਥੇ ਲੋਕ ਕੰਮ ਕਰਦੇ ਸੀ। ਇਹ ਬਾਰਡਰ ਏਰੀਆ ਹੈ, ਇੱਥੇ ਪਿੰਡਾਂ ਦੀ ਸਮੱਸਿਆ ਅਲੱਗ ਹੈ, ਸ਼ਹਿਰ ਦੀ ਸਮੱਸਿਆ ਅਲੱਗ ਹੈ। ਪਰ ਮੈਂ ਤੁਹਾਨੂੰ ਦੱਸਦਾ, ਅੱਜ ਤੱਕ ਅਸੀਂ ਵਾਂਝੇ ਹੀ ਰਹਿ ਚੁੱਕੇ ਸਾਂ, ਕਿਉਂਕਿ ਇੱਥੋਂ ਦੀ ਆਵਾਜ਼ ਚੁੱਕਣ ਵਾਲਾ ਕੋਈ ਨਹੀਂ ਸੀ। ਜੇ ਬਣਾ ਕੇ ਭੇਜਦੇ ਸਾਂ, ਉਹ ਜਾ ਕੇ ਫਿਰ ਸੌਂ ਹੀ ਜਾਂਦੇ ਸੀ। ਪਰ ਮੈਂ ਵਾਅਦਾ ਕਰਦਾ, ਮੈਂ ਵਾਅਦਾ ਕਰਦਾ ਇਹਨਾਂ ਨਾਲ, ਇਹ ਆਪ ਮਹਿਸੂਸ ਕਰਨਗੇ ਵੀ ਵਾਕਿਆ ਹੀ ਜੇ ਹੁਣ ਕਿਸੇ ਨੂੰ ਭੇਜਿਆ ਹੈ ਤੇ ਵਾਕਿਆ ਹੀ ਸਾਡੇ ਗੁਰਦਾਸਪੁਰ ਦੀ ਗੱਲ ਜਿਹੜੀ ਹੈ ਦਿੱਲੀ ਚੱਲ ਰਹੀ।